ਸ਼ਿਰਮਾ ਲਈ ਬਹੇ ਜਾਈ ਬਹੇ ਨੀ ਪਰ ਅੱਜ ਮੇਰੇ ਮੇਰੇ ਤੇਰੇ ਕਦਰ ਨੂੰ ਚਾਹੁੰਦਾ ਹਾਂ ਮੈਂ ਕਿਤੇ ਤਿੰਨ ਦੇਖ ਲੈ ਹੁਣ ਉਹ ਮਾਰ ਬਾਈ ਦੇ ਦੋ ਸਾਡੀ ਤਰਜੀਹ ਬਿਲਕੁਲ ਪਿੱਛੇ ਹੋ ਜਾ ਤੂੰ ਹੋਰ ਫੇਰ ਪੂਰਾ ਨਹੀਂ ਆ ਰਹਾ ਤੂੰ ਹਾਂ ਸਰ ਸਰ ਪਿਛਲੇ ਦਿਨ ਅਭੀ ਇੱਕ ਕਾਰ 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 ਵਿੱਚ ਇੱਕ ਵਿਅਕਤੀ ਜਲਦੀ ਮੌਤ ਹੋਈ ਸੀ ਉਸ ਹਸਤਾ ਦੱਸਿਆ ਇਹ ਕੀ ਅਸਲ ਮਾਮਲਾ ਹੈ ਸਰ ਇੱਕ ਮਾਸਟਰ ਮਾਈਂਡ ਪਲਾਨ ਸੀ ਜਿਹੜਾ ਖੁੱਲਾ ਹੈ ਕੀ ਸਾਰਾ ਖੁੱਲਾ ਹੈ ਜੀ ਇਹ 16 ਤਰੀਕ ਨੂੰ ਪਿਛਲੇ ਮਹੀਨੇ ਸਾਨੂੰ ਇਤਲਾ ਮਿਲੀ ਸੀ ਕਿ ਇੱਕ ਗੱਡੀ অলਟੋ ਜੋ ਕਿ ਹੰਡਾਇਆ ਬਰਨਾਲਾ ਰੋਡ ਤੋਂ ਸਲਿਪ ਰੋਡ ਚੜਦਾ ਹੈ ਮੋਗਾ ਰੋਡ ਤੇ ਉੱਥੇ ਦੁਪਹਿਰ ਦੇ ਟਾਈਮ ਉਹਦੇ ਵਿੱਚ ਅੱਗ ਲੱਗ ਗਈ ਤੇ ਜਦੋਂ ਪੁਲਿਸ ਪਾਰਟੀ ਪਹੁੰਚੀ ਤੇ ਫਾਇਰ ਬ੍ਰਿਗੇਡ ਐਂਬੂਲੈਂਸ ਨੂੰ ਬੁਲਾਇਆ ਗਿਆ ਸੀਗਾ ਉੱਥੇ ਮੌਕੇ ਤੇ ਤੇ ਦੇਖਿਆ ਕਿ ਇੱਕ ਇੰਡੀਵਿਜੂਅਲ ਉਹਦੇ ਵਿੱਚ ਹੀ ਉਹਦੀ ਵੀ ਡੈਥ ਹੋ ਗਈ ਸੀਗੀ ਬਾਅਦ ਦੇ ਵਿੱਚ ਉਹ ਪਤਾ ਲੱਗਿਆ ਕਿ ਉਹ ਮਿਸਟਰ ਹਰਚਰਨ ਸਿੰਘ ਸੀਗੇ ਜੋ ਕਿ ਵਿਕਟਿਮ ਸੀਗੇ ਇਸ ਕੇਸ ਦੇ ਵਿੱਚ ਉਹਨਾਂ ਦੀ ਡੈਥ ਹੋ ਗਈ ਇਨੀਸ਼ੀਅਲੀ ਐਦਾਂ ਜਿਤਾਇਆ ਜਾ ਰਿਹਾ ਸੀਗਾ ਕਿ ਇਹ ਐਕਸੀਡੈਂਟਲ ਡੈਥ ਹੈਗੀ ਜਿੱਦਾਂ ਗਰਮੀ ਦੇ ਕਾਰਨ ਆਵਸ਼ ਗਰਮੀ ਕਾਫੀ ਪੈਰੀ ਸੀ ਤੇ ਇਸ ਕਰਕੇ ਗੱਡੀ 'ਚ ਅੱਗ ਲੱਗ ਗਈ ਤੇ ਉਹਨਾਂ ਦੀ ਡੈਥ ਹੋ ਗਈ ਬਟ ਮੌਕੇ ਤੇ ਪਹੁੰਚ ਕੇ ਜਿੱਦਾਂ ਸਾਡੀ ਟੀਮਸ ਪਹੁੰਚਦੀ ਹੈ ਫੋਰੈਂਸਿਕ ਦੀ ਤੇ ਟੈਕਨੀਕਲ ਟੀਮਸ ਪਹੁੰਚੀ ਤੇ ਸੀਨੀਅਰ ਆਫਸਰਸ ਵੀ ਗਏ ਤੇ ਥੋੜਾ ਡਾਊਟ ਸੀਗਾ ਕਈ ਗੱਲਾਂ ਤੇ ਤੇ ਫਿਰ ਫੈਮਿਲੀ ਮੈਂਬਰਸ ਤੋਂ ਪੁੱਛਗਿੱਛ ਕੀਤੀ ਗਈ ਹਿਊਮਨ ਇੰਟ ਲਈ ਗਈ ਤੇ ਮਾਮਲਾ ਸ਼ੱਕੀ ਸਾਨੂੰ ਲੱਗਿਆ ਸੀ ਤੇ ਉਹਦੀ ਤੈਹ ਤੱਕ ਪਹੁੰਚਣ ਵਾਸਤੇ ਫਿਰ ਸਾਡੇ ਐਸਪੀ ਡੀ ਸਾਹਿਬ ਸੰਦੀਪ ਮੰਡ ਉਹਨਾਂ ਦੇ ਨਾਲ ਡੀਐਸਪੀ ਬਰਨਾਲਾ ਸਤਵੀਰ ਸਿੰਘ ਇਨਚਾਰਜ ਸੀਆਈਏ ਇੰਸਪੈਕਟਰ ਬਲਜੀਤ ਸਿੰਘ ਐਂਡ ਐਸ ਐਚਓ ਸਿਟੀ ਟੂ ਨਿਰਮਲਜੀਤ ਸਿੰਘ ਤੇ ਉਹਨਾਂ ਦੀ ਟੀਮ ਐਂਡ ਟੈਕਨੀਕਲ ਸਾਈਬਰ ਦੀ ਟੀਮਸ ਫੋਰੈਂਸਿਕ ਦੀ ਟੀਮਸ ਅਸੀਂ ਲਾਤੀ ਸੀਗੀ ਵਕ ਵਕ ਤੇ ਡੀਟੇਲਸ ਦੇ ਵਿੱਚ ਜਦੋਂ ਅਸੀਂ ਗਏ ਤੇ ਫਿਰ ਪਤਾ ਲੱਗਿਆ ਕਿ ਜੋ ਇਹ ਮਰਨ ਵਾਲਾ ਹੈਗਾ ਹਰਚਰਨ ਸਿੰਘ ਇਹਦੀ ਵਾਈਫ ਹੈਗੀ ਸੁਖਵੀਰ ਕੌਰ ਉਹਦਾ ਰਿਲੇਸ਼ਨ ਸੀਗਾ ਅਕਿਊਜ਼ਡ ਜੋ ਇਸ ਕੇਸ ਦੇ ਵਿੱਚ ਹੁਣ ਹੈਗਾ ਹਰਦੀਪ ਸਿੰਘ ਤੇ ਉਹਦਾ ਇੱਕ ਹੋਰ ਫਰੈਂਡ ਸੁਖਦੀਪ ਸਿੰਘ ਜੋ ਕਿ ਬਟੇਂਡਾ ਦੇ ਰਹਿਣ ਵਾਲੇ ਹਨ ਦੋਨੋਂ ਇਹਨਾਂ ਨੇ ਕੌਨਸਪੀਰੇਸੀ ਰਚੀ ਸੀ ਕਿ ਬਿਕੋਜ਼ ਇਹਨਾਂ ਦਾ ਅਫੇਅਰ ਬਾਰੇ ਹਰਚਰਨ ਸਿੰਘ ਨੂੰ ਪਤਾ ਲੱਗਿਆ ਸੀ ਉਹ ਰੋਕਦਾ ਸੀਗਾ ਤੇ ਇਹਨਾਂ ਨੇ ਸੋਚਿਆ ਵੀ ਇਹਨੂੰ ਜਾਨ ਤੋਂ ਮਾਰ ਕੇ ਇਹਨੂੰ ਰਾਤੋਂ ਹਟਾਇਆ ਜਾਏ। ਇਹਦੇ ਵਿੱਚ ਹੀ ਇਹਨਾਂ ਨੇ ਦੁਪਹਿਰ ਦੇ ਟਾਈਮ ਉਹਨੂੰ ਬੁਲਾਇਆ ਬਹਾਨੇ ਸਰ ਉਸ ਪਾਸੇ ਉਹਦੇ ਵਿੱਚ ਓਵਰ ਪਾਵਰ ਕਰ ਲਿਆ ਗਿਆ ਉਹਨੂੰ ਤੇ ਗੱਲ ਦੇ ਵਿੱਚ ਉਹਦੇ ਪਰਣਾ ਪਾ ਕੇ ਤੇ ਇੱਕ ਜੋ ਹਿੱਟ ਘਰਾਂ ਦੇ ਵਿੱਚ ਯੂਜ਼ ਹੁੰਦਾ ਹੈ ਔਰ ਕੋਕਰੇਜਿਸ ਐਂਡ ਡਿਫਰੈਂਟ ਟਾਈਪ ਆਫ ਇਨਸੈਕਟਸ ਮਾਰਨ ਵਾਸਤੇ ਜ਼ਹਿਰੀਲੀ ਹੁੰਦੀ ਹੈ ਉਹ ਚੀਜ਼ ਉਹਦੇ ਨਾਲ ਉਹਦੇ ਮੂੰਹ ਤੇ ਨੱਕ ਦੇ ਵਿੱਚ ਪਾਤਾ ਜਿਹਦੇ ਨਾਲ ਉਹ ਤੁਰੰਤ ਬੇਹੋਸ਼ ਹੋ ਗਿਆ ਨਾਲ ਹੀ ਇਹਨਾਂ ਕੋਲ ਪਹਿਲਾਂ ਤੋਂ ਹੀ ਇਹਨਾਂ ਨੇ ਅਰੇਂਜ ਕੀਤਾ ਸੀਗਾ ਉੱਥੇ ਪੈਟਰੋਲ ਵਗੈਰਾ ਤੇ ਉਸ ਪਾ ਕੇ ਤੇ ਉੱਥੇ ਗੱਡੀ 'ਚ ਅੱਗ ਲਾ ਕੇ ਉੱਥੋਂ ਨਿਕਲ ਗਏ ਇਹਨਾਂ ਨੂੰ ਪਹਿਲਾਂ ਇਨੀਸ਼ੀਅਲੀ ਲੱਗ ਰਿਹਾ ਸੀਗਾ ਵੀ ਐਕਸੀਡੈਂਟਲ ਡੈਥ ਲੱਗੂਗੀ ਤੇ ਪਤਾ ਨਹੀਂ ਲੱਗੇਗਾ ਬਟ ਜਿੱਦਾਂ ਕਿ ਸਾਡੀ ਟੀਮਸ ਨੇ ਬਹੁਤ ਵਧੀਆ ਕੰਮ ਕੀਤਾ ਤੇ ਇਹ ਕਾਂਸਪੀਰੇਸੀ ਨੂੰ ਅਨਰਥ ਕੀਤਾ ਤੇ ਇਹਦੇ ਵਿੱਚ ਹੁਣ ਇਹਨਾਂ ਤਿੰਨਾਂ ਦੀ ਅਸੀਂ ਅਰੈਸਟ ਪਾ ਲਈ ਹੈ ਰਿਕਵਰੀਜ਼ ਆਰ ਇਨ ਪ੍ਰੋਸੈਸ ਤੇ ਡੂਰਿੰਗ ਇਨਟੈਰੋਗੇਸ਼ਨ ਇਨਵੈਸਟੀਗੇਸ਼ਨ ਮੋਢਲੀ ਤਪੀਜ ਦੇ ਵਿੱਚ ਇਹ ਖੁਦ ਵੀ ਮੰਨਦੇ ਆ ਕਿ ਜੋ ਇਹਨਾਂ ਨੇ ਇਤਾਂ ਇਤਾਂ ਕੰਮ ਕੀਤਾ ਇਸ ਚੀਜ਼ ਤੇ ਕਿਵੇਂ ਪਤਾ ਲੱਗੇ ਕਿ ਇਹ ਸੋਨਾ ਸ਼ੱਕ ਹੋਇਆ ਜਿਵੇਂ ਕਾਲਸਟ ਦਿਖਾਇਆ ਗਿਆ ਸੀ ਜੀ ਇਹ ਟੈਕਨੀਕਲ ਜਿੱਦਾਂ ਅਸੀਂ ਸੀਸੀਟੀਵੀ ਵੀ ਦੇਖੀ ਉਤੋਂ ਤੇ ਜਿੱਦਾਂ ਮੈਂ ਕਹਿ ਰਿਹਾ ਕਿ ਇਹਨਾਂ ਦੇ ਅਫੇਅਰ ਬਾਰੇ ਫੈਮਿਲੀ ਮੈਂਬਰਸ ਨੂੰ ਵੀ ਸ਼ੱਕ ਸੀਗਾ ਤਾਂ ਜਦੋਂ ਅਸੀਂ ਟੈਕਨੀਕਲ ਸਰਵੇਲੈਂਸ ਲਾਈ ਤੇ ਉਥੇ ਆਸ-ਪਾਸ ਲੋਕਾਂ ਨੂੰ ਆਂਡ-ਗਵਾਂਡ ਦੇ ਵਿੱਚ ਪਤਾ ਕੀਤਾ ਤੇ ਹੌਲੀ-ਹੌਲੀ ਤਾਰ ਤੋਂ ਤਾਰ ਅਸੀਂ ਜੋੜੀ ਸੁਰਾਗ ਮਿਲਦੇ ਗਏ ਸਾਨੂੰ ਤੇ ਇਸੇ ਕਰਕੇ ਲਗਭਗ ਕਾਫੀ ਦਿਨ 16 ਤਰੀਕ ਦੀ ਵਾਰਦਾਤ ਹੈ 20 ਦਿਨ ਸਾਨੂੰ ਲੱਗ ਗਏ ਕਿਉਂਕਿ ਬਿਲਕੁਲ ਹੀ ਬਲਾਈਂਡ ਮਰਡਰ ਕੇਸ ਸੀਗਾ ਤੇ ਇਹਨੂੰ ਤਹ ਤੱਕ ਜਾ ਕੇ ਬਿਕੋਜ਼ ਵੀ ਵਾਂਟਡ ਕਿ ਭਈ ਸਾਡੇ ਕੋਲ ਸਬਸਟੈਂਸ਼ੀਅਲ ਐਵਿਡੈਂਸ ਹੋਏ ਤਾਂ ਹੀ ਕਿਸੇ ਨੂੰ ਕਿਉਂਕਿ ਮਰਡਰ ਕੇਸ ਰਜਿਸਟਰ ਕਰਕੇ ਅਰੈਸਟ ਪਾਣਾ ਵੱਡੀ ਗੱਲ ਹੁੰਦੀ ਹੈ ਤੇ ਇਸ ਕਰਕੇ ਸਮਾਂ ਲੱਗਿਆ ਬਟ ਬਹੁਤ ਹੀ ਮਿਹਨਤ ਦੇ ਨਾਲ ਅਸੀਂ ਇਨੂੰ ਡੂੰਘਾਈ ਦੇ ਨਾਲ ਤਫ਼ਤੀਸ਼ ਕਰਕੇ ਸਾਡੀ ਸਾਰੇ ਕੇ ਸਾਰੇ ਫੈਕਟ ਸਰਫੇਸ ਹੋ ਸਰ ਕਿੰਨੇ ਗ੍ਰਿਫਤਾਰ ਹੋ ਗਿਆ ਕਿਸ ਤਰ੍ਹਾਂ ਇਹ ਜੀ ਇਹ ਬਿਕੋਜ਼ ਇਹ ਪਿਛਲੇ ਮਹੀਨੇ ਦੀ ਵਾਰਦਾਤ ਹੈਗੀ ਤਾਂ 302 ਦੇ ਵਿੱਚ ਹੀ ਆਈਪੀਸੀ ਦਾ ਸੈਕਸ਼ਨ ਜੋ ਸੀਗਾ ਉਹਦੇ ਵਿੱਚ ਹੀ ਇਹ ਪਰਚਾ ਦਿੱਤਾ ਗਿਆ ਤੇ ਇਹਦੇ ਵਿੱਚ ਤਿੰਨ ਜਿਹੜੇ ਅਕਿਊਜ਼ ਹੈ ਜਿਨ੍ਹਾਂ ਨੇ ਕੀਤਾ ਸੀਗਾ ਉਹ ਤਿੰਨੋਂ ਹੀ ਨੂੰ ਹੀ ਅਸੀਂ ਅਰੈਸਟ ਕਰ ਲਿਆ ਹੈਗਾ ਜੋ ਮਰਨ ਵਾਲਾ ਹੈ ਸੀਗਾ ਹਰਚਰਨ ਸਿੰਘ ਉਹਦੀ ਵਾਈਫ ਸੁਖਵੀਰ ਕੋਰ ਸੁਖਜੀਤ ਕੋਰ ਤੇ ਇੱਕ ਉਹਦਾ ਜਿਹਦੇ ਨਾਲ ਉਹਦਾ ਰਿਲੇਸ਼ਨ ਸੀਗੇ ਹਰਦੀਪ ਸਿੰਘ ਇਹ ਉਹਨਾਂ ਦਾ ਦੋਸਤ ਦੋਨਾਂ ਦਾ ਸੁਖਦੀਪ ਸਿੰਘ ਇਹਨਾਂ ਨੂੰ ਹੀ ਅਸੀਂ ਅਰੈਸਟ ਕਰ ਰਹੇ ਹਾਂ ਇਹਦੀ ਕਾਰ ਵਿੱਚ ਹੀ ਬੈਠੀ ਸੀ ਦੀ ਘਰ ਲਈ ਜਾਂ ਇਹਨਾਂ ਨੇ ਗੱਡੀ ਖਾਤੀ ਨਹੀਂ ਇਹ ਗੱਡੀ ਦੇ ਵਿੱਚ ਹੀ ਜੋ ਇਹਨਾਂ ਨੇ ਜੋ ਹਾਲੇ ਪਤਾ ਲੱਗਿਆ ਹੈਗਾ ਕਿ ਗੱਡੀ ਦੇ ਵਿੱਚ ਹੀ ਅੰਦਰ ਵੜ ਕੇ ਉਹਨੂੰ ਜਿੱਦਾਂ ਮੈਂ ਦੱਸਿਆ ਕਿ ਪੜਨਾ ਪਾ ਲਿਆ ਤੇ ਓਵਰ ਪਾਵਰ ਕਰ ਲਿਆ ਕਿਉਂਕਿ ਇਹ ਤਿੰਨ ਜਣੇ ਸੀਗੇ ਤੇ ਨਾਲ ਹੀ ਉਹਨੂੰ ਸੁਗਾਤਾ ਜੋ ਹਿੱਟ ਸੀਗਾ ਉਹ ਨੱਕ ਦੇ ਵਿੱਚ ਪਾ ਕੇ ਤੋਂ ਜਦੋਂ ਅਨਕੌਨਸ਼ੀਅਸ ਹੋ ਗਿਆ ਉਸ ਤੋਂ ਬਾਅਦ ਇਹਨਾਂ ਨੇ ਗੱਡੀ ਦੇ ਵਿੱਚ ਅੱਗ ਲਾਤੀ ਸਰਪੱਤੀ ਜਾਰ ਦੇ ਵਿੱਚ ਕਲਾਸੇ ਹੋਣ ਦੀ ਉਮੀਦ ਲੱਗਦੀ ਹੈ ਵੀ ਇਹ ਵੀ ਸੁਣਨ ਦੇ ਵਿਚਾਰੇ ਨੇ ਕੋਈ ਇੰਸ਼ੂਰੈਂਸ ਵਗੈਰਾ ਦੀ ਪਾਲਿਸੀ ਦਾ ਵੀ ਕੁਝ ਹਾਂਜੀ ਇਹ ਸਾਨੂੰ ਵੀ ਪਤਾ ਲੱਗਿਆ ਹੈ ਜੀ ਇਹ ਸਾਰੀ ਗੱਲਾਂ ਤੇ ਅਸੀਂ ਗੌਰ ਕਰਾਂਗੇ ਤੇ ਅਸੀਂ ਇਹਨਾਂ ਦਾ ਰਿਮਾਂਡ ਲੈ ਕੇ ਤੇ ਹੁਣ ਹੋਰ ਡੀਟੇਲ ਦੇ ਵਿੱਚ ਪੁੱਛਗਿੱਛ ਕਰਾਂਗੇ ਤੇ ਇਹਨਾਂ ਚੀਜ਼ਾਂ ਨੂੰ ਵੀ ਬਿਲਕੁਲ ਗੌਰ ਤੇ ਦੇਖਿਆ ਜਾਏਗਾ ਸਰਪੱਤੀ ਵੀ ਮਾਰਕੀਰ ਜੀ ਦੇ ਰੂਪਤ ਨਹੀਂ ਤੇ ਭੂਮਿਕਾ ਸਾਹਮਣੇ ਅਧਿਕਾਰ ਪ੍ਰੋਟੈਕਸ਼ਨ ਅਗਰ ਦੀ ਸਾਸ਼ਤਰੀ ਮਹਤਵ ਹੋਈ ਸੀ ਉਹਨੂੰ ਵੀ ਪਿੰਡ ਵਾਲੇ ਨੂੰ ਲਾਊਟ ਕਰ ਲੈਣੀ ਹੈ ਉਹਦੇ ਚ ਵੀ ਇਹ ਦਾ जी अभी कि ये भी डेथ दिखाया सीगा। ते अगर वो भी है वो उस दरकिनार नहीं करते हर जो पहलू तो जांच की जाएगी भी। हाँ जी ये दो तीन साल तो दस रहे हैं